ਹਾਂਜੀ, ਅੱਜ ਸਾਡਾ ਪ੍ਰੈਸ ਕਾਨਫਰੰਸ ਹੈ ਇੱਥੇ। ਬੇਸਿਕ ਜਿਹੜੀਆਂ ਸਾਡੀਆਂ ਪ੍ਰੋਬਲਮਸ ਹੈ ਸੰਗਰੂਰ ਦੀ, ਅਸੀਂ ਇਸ ਕਰਕੇ ਪੁਰਾਣੇ ਸੰਗਰੂਰ ਸ਼ਹਿਰ ਨਿਵਾਸੀ ਤੇ ਪਿੰਡਾਂ ਦੇ ਨੇੜੇ ਇਕੱਠੇ ਹੋਏ ਹਾਂ। ਪਹਿਲਾਂ ਮੈਂ ਇੰਟਰੋਡਿਊਸ ਕਰਾ ਦਾਂ ਜੀ, ਉਹ ਕਿਰਨ ਗਰੇਵਾਲ ਹੈ ਬਲਵਾੜ ਪਿੰਡ ਤੋਂ, ਜਿਨ੍ਹਾਂ ਨੇ ਬੜਾ ਵੱਡਾ ਇੰਪਾਵਰਮੈਂਟ ਦਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਹੈ। ਖੇਸ ਤੇ ਦਰੀ ਪੁਰਾਣੇ ਰਿਵਾਈਵ ਕੀਤੇ ਹੈ। ਤੇ ਨਾਲ ਹੈਗੇ ਆਪਣੇ ਦੀਪ ਸ਼ਿਵਜੋਤ ਮਾਨ, ਇਹ ਐਡਵੋਕੇਟ ਹੈ, ਇਹ ਭਗਵਾਨਪੁਰਾ ਪਿੰਡ ਤੋਂ ਹੈ, ਨਾਈ ਵਾਲਾ ਕਹਿੰਦੇ ਆ। ਤੇ ਨਾਲ ਬ੍ਰਿਗੇਡੀਅਰ ਰਾਜਸ਼ੇਰ ਸਿੰਘ ਗਰੇਵਾਲ ਹੈ, ਪੁਰਾਣੇ ਸੰਗਰੂਰ ਦੇ ਰਹਿਣ ਵਾਲੇ ਹੈ। ਇਹ ਕੋ ਕਨਵੀਨਰ ਹੈ ਇੰਟੈਕਟ ਸੰਗਰੂਰ ਚੈਪਟਰ ਦਾ ਜੀ। ਤੇ ਸੱਜੇ ਪਾਸੇ ਆਪਣੇ ਦਵਿੰਦਰ ਸਿੰਘ ਮਾਨਸਾਹੀਆ ਜੀ ਹੈ, ਪੁਰਾਣੇ ਆਪਣੇ ਸ਼ਹਿਰ ਦੇ ਗੁਰਦਾਸਪੁਰਾ ਪਿੰਡ ਤੋਂ ਹੈਗੇ। ਅੱਗੇ ਗੀਤ ਗਰੇਵਾਲ ਹੈ, ਇਹ ਏਅਰ ਵਾਈਸ ਮਾਰਸ਼ਲ ਪੂਨੀਆ ਸਾਹਿਬ ਦੀ ਪੋਤੀ ਹੈ। ਤੇ ਕਰਨਲ ਗਰੇਵਾਲ ਹੈ ਜੀ, ਬਲਵਾੜ ਪਿੰਡ ਤੋਂ, ਜਿਹੜੇ ਪ੍ਰੋਗਰੈਸਿਵ ਫਾਰਮਰ ਹੈਗੇ ਜੀ। ਤੇ ਮੈਂ ਹੈਗੀ ਜਸਵਿੰਦਰ ਸੇਖੋਂ, ਇੱਥੇ ਪੁਰਾਣੇ ਅਸੀਂ ਸੰਗਰੂਰ ਦੇ ਰਹਿਣ ਵਾਲੇ ਹਾਂ। ਤੇ ਇਹ ਹੈਗੇ ਜੀ ਲੈਫਟੀਨੈਂਟ ਕਮਾਂਡਰ ਰਣਬੀਰ ਸਿੰਘ, ਇਹ ਹੁਣੀ ਆਏ ਹੈ, ਇਹ ਬਲਵਾੜ ਪਿੰਡ ਦੇ ਖੇਤੀ ਕਰਾਉਂਦੇ ਜੀ। ਸੋ ਅਸੀਂ ਸਾਰੇ ਪੁਰਾਣੇ, ਅਸੀਂ ਸੋਚਿਆ, ਬੜੀ ਕੋਸ਼ਿਸ਼ ਕੀਤੀ ਭਗਵੰਤ ਮਾਨ ਜੀ ਚੀਫ ਮਿਨਿਸਟਰ ਨੂੰ ਮਿਲਣ ਦੀ, ਹਰਪਾਲ ਚੀਮਾ ਜੀ ਜਿਹੜੇ ਫਾਈਨਾਂਸ ਮਿਨਿਸਟਰ, ਉਹਨਾਂ ਨੂੰ ਮੈਸੇਜ ਦਿੱਤਾ, ਮੀਤ ਹੇਅਰ ਜੀ ਜਿਹੜੇ ਆਪਣੇ ਮਿਨਿਸਟਰ, ਉਹਨਾਂ ਨੂੰ ਮੈਸੇਜ ਦਿੱਤਾ, ਰਾਜਵੀਰ ਘੁੰਮਣ ਜੀ ਜਿਹੜੇ ਮਾਨ ਸਾਹਿਬ ਦੇ ਨਾਲ ਹੈਗੇ। ਬਲਕਿ ਮੈਂ ਇਹ ਵੀ ਕਿਹਾ, ਮੈਂ ਕਿਹਾ ਤੁਸੀਂ ਘਰਾਚੋਂ ਦੇ ਆ, ਲਾਡੀ ਵਿਆਹੇ ਹੋਏ, ਸੰਗਰੂਰ ਵਾਲਿਆਂ ਦਾ ਧਿਆਨ ਰੱਖੋ। ਬੜੇ ਮੈਸੇਜ ਦਿੱਤੇ ਕੀਤੇ, ਪਰ ਸਾਨੂੰ ਟਾਈਮ ਨਹੀਂ ਮਿਲਿਆ। ਐਂਡ 'ਚ ਲਾਸਟ ਈਅਰ ਬਲਕਿ ਮੈਂ ਬੜਾ ਉਹਦੇ 'ਚ ਆਈ ਵਾਸ ਟੱਚ, ਮਾਨ ਸਾਹਿਬ ਦੀ ਮੈਂ ਗੱਡੀ ਰੋਕੀ 6 ਜੁਲਾਈ ਲਾਸਟ ਈਅਰ, ਉਹ ਰੁਕੇ ਤੇ ਮੈਂ ਗੱਲ ਕੀਤੀ, ਮੈਂ ਕਿਹਾ ਮਾਨ ਸਾਹਿਬ, ਬੜੇ ਮੁੱਦੇ ਹੈਗੇ ਸੰਗਰੂਰ ਦੇ, ਟਾਈਮ ਦਿਓ ਸਾਨੂੰ ਮਿਲਣ ਦਾ। ਕਹਿੰਦੇ 11 ਜੁਲਾਈ ਨੂੰ, ਕਹਿੰਦੇ ਤੁਸੀਂ ਘੁੰਮਣ ਰਾਜਵੀਰ ਨੂੰ ਕਹਿ ਦਿਓ। ਪਰ ਕੋਸ਼ਿਸ਼ ਕੀਤੀ ਉਹਨਾਂ ਦੇ ਅਫਸਰਾਂ ਰਾਹੀਂ। ਫਿਰ ਅਸੀਂ ਸੋਚਿਆ ਵੀ ਮੀਡੀਆ ਦੇ ਰਾਹੀਂ ਅਸੀਂ ਆਪਣਾ ਸੁਨੇਹਾ ਚੀਫ ਮਿਨਿਸਟਰ ਸਾਹਿਬ ਨੂੰ ਦਈਏ, because ਇਹ ਸੰਗਰੂਰ ਬੜਾ ਇੰਪੋਰਟੈਂਟ ਡਿਸਟ੍ਰਿਕਟ ਹੈ। ਸਾਨੂੰ ਬੜੀ ਇਹ ਫਖਰ ਦੀ ਗੱਲ ਹੈ ਵੀ ਸਾਡੇ ਡਿਸਟ੍ਰਿਕਟ ਤੋਂ ਚੀਫ ਮਿਨਿਸਟਰ ਬਣੇ ਹੈ, ਪਰ ਪ੍ਰੋਬਲਮ ਇਹ ਹੈ ਵੀ ਸਾਡੀ ਕੋਈ ਮੈਸੇਜ ਪਹੁੰਚਦਾ ਨਹੀਂ ਔਰ ਅਸੀਂ ਪਬਲਿਕ ਕਾਜ਼ ਵਾਸਤੇ ਲੜ ਰਹੇ ਹਾਂ, ਪਰ ਹਾਲੇ ਸਾਡੇ ਤੱਕ ਮੈਸੇਜ ਵੀ, ਅਸੀਂ ਮੀਡੀਆ ਰਾਹੀਂ ਉਹਨਾਂ ਨੂੰ ਮੈਸੇਜ ਭੇਜੀਏ। ਬਾਕੀ ਬ੍ਰਿਗੇਡੀਅਰ ਗਰੇਵਾਲ ਹੁਣੀ ਸ਼ੁਰੂ ਇੰਟਰੋਡਿਊਸ ਕਰਕੇ ਦੱਸਣਗੇ। ਬੇਸਿਕ ਹਾਈਲਾਈਟ ਇਸ਼ੂਜ਼ ਹੈਗੇ ਜੀ, ਇੰਨੀਆਂ ਇਲੀਗਲ ਕੰਸਟਰਕਸ਼ਨਸ ਹੋ ਰਹੀਆਂ ਸ਼ਹਿਰ 'ਚ, ਜਿੱਥੇ ਜੀ ਕਰਦਾ ਹੈ ਸਰਕਾਰੀ ਲੈਂਡ ਦੱਬ ਕੇ ਵੀ ਉੱਥੇ ਵੀ ਕੰਸਟਰਕਸ਼ਨ ਕਰ ਲੈਂਦੇ ਆ। ਅਸੀਂ ਇੰਨੀਆਂ ਕੰਪਲੇਂਟਾਂ ਕੀਤੀਆਂ, ਪਤਾ ਨਹੀਂ ਮਿਊਨਿਸਪਲ ਕਮੇਟੀ ਸੁੱਤੀ ਹੋਈ ਹੈ, ਰਿਹਾਇਸ਼ੀ ਨਕਸ਼ਾ ਪਾਸ ਕਰਾ ਕੇ ਕਮਰਸ਼ੀਅਲ ਕਰ ਦਿੰਦੇ। ਲੋਕੀ ਇਹ ਨਹੀਂ ਸੋਚਦੇ ਅਗਲੇ 10 ਸਾਲਾਂ 'ਚ ਹੋਊ ਕੀ। ਇਨਕਰੋਚਮੈਂਟ ਇੰਨੀ ਹੋਈ ਹੈਗੀ, ਉਹਦਾ ਕੋਈ ਕਿਸੇ ਨੂੰ ਹਿਸਾਬ ਨਹੀਂ ਹੈਗਾ। ਦਰਖਤ ਇੰਨੇ ਕੱਟੇ ਗਏ ਹੈ ਵੀ ਹੁਣ Honourable Chief Justice Punjab Haryana High Court ਤੋਂ ਸਾਨੂੰ ਸਟੇ ਆਰਡਰ ਆਇਆ ਹੋਇਆ ਹੈਗਾ। ਅਸੀਂ ਹਾਲੇ ਲੜ ਰਹੇ ਉੱਥੇ ਲੜਾਈ, ਪਰ ਉਹ ਵੀ ਨਹੀਂ ਕੋਈ ਕਿਸੇ ਨੇ ਗੌਰ ਕੀਤੀ। ਹਾਲੇ ਵੀ ਦਰਖਤ ਕੱਟੀ ਜਾ ਰਹੇ ਹੈ ਜੀ, ਕੰਪਲੇਂਟਾਂ ਪਾ ਰਹੇ ਹੈ, ਕੋਈ ਐਕਸ਼ਨ ਨਹੀਂ ਹੁੰਦਾ।
ਤੇ ਇੱਕ ਬੜੀ ਵੱਡੀ ਗੱਲ, ਕਿਸੇ ਨੂੰ ਪਤਾ ਨਹੀਂ ਪਤਾ ਹੈ, ਨਹੀਂ ਪਤਾ, ਇੱਥੇ ਇੱਕ ਸੀਮੈਂਟ ਪਲਾਂਟ ਆ ਰਿਹਾ ਸੀਗਾ। ਉਹ ਹੈਗੀ ਡੈਜ਼ਿਗਨੇਟਿਡ ਐਗਰੀਕਲਚਰਲ ਜ਼ੋਨ ਹੈ ਜੀ, ਖੇਤੀਬਾੜੀ ਦੀ, ਨੋਟੀਫਾਈਡ ਮਾਸਟਰ ਪਲਾਨ 'ਚ, ਜਿੱਥੇ ਆਪਣਾ ਲੱਡਾ ਕੋਠੀ ਪੁਲਿਸ ਟ੍ਰੇਨਿੰਗ ਸੈਂਟਰ ਹੈ, ਬਸੰਤ ਵੈਲੀ ਸਕੂਲ, ਉਹਦੇ ਬਿਲਕੁਲ ਨਾਲ। 2 ਸਾਲ ਪਹਿਲਾਂ ਲੱਗਿਆ। ਅਸੀਂ ਹੁਣ ਸੁਪਰੀਮ ਕੋਰਟ ਪਹੁੰਚ ਗਏ ਜੀ ਉਹਦੇ ਵਾਸਤੇ, ਤੇ ਆਨਰੇਬਲ ਸੁਪਰੀਮ ਕੋਰਟ ਤੋਂ ਆਰਡਰ ਆਇਆ ਹੋਇਆ ਹੈਗਾ ਜੀ, ਜਿਹਦੇ 'ਚ ਰਾਹਤ ਮਿਲੀ ਹੈ। ਇਸ ਤੋਂ ਬਾਅਦ ਅਸੀਂ ਬੋਲ ਨਹੀਂ ਸਕਦੇ। ਨੋਟਿਸ ਹੋ ਗਿਆ ਜੀ ਸਰਕਾਰ ਨੂੰ ਤੇ ਸ਼੍ਰੀ ਸੀਮੈਂਟ ਵਾਲਿਆਂ ਨੂੰ। ਉਹਨਾਂ ਨੇ ਲਿਖਿਆ, ਅੰਡਰਟੇਕਿੰਗ ਦਿੱਤੀ ਵੀ ਅਸੀਂ ਕੁਝ ਕਰਨਾ ਨਹੀਂ। ਆ ਡਾਕਟਰ ਅਭਿਸ਼ੇਕ ਮਨੂ ਸਿੰਘਵੀ ਜੀ ਦਾ ਹੈਗਾ ਜੀ, ਹਾਲੇ ਚੱਲ ਰਿਹਾ ਜੀ।
ਨਹੀਂ, ਉਹਨਾਂ ਨੇ ਲਿਖ ਕੇ ਤਾਂ ਦੇ ਦਿੱਤਾ ਨਾ ਵੀ ਅਸੀਂ
ਨਹੀਂ, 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 ਉਹਨਾਂ ਨੇ ਅੰਡਰਟੇਕਿੰਗ ਦਿੱਤੀ ਹੈ ਡਾਕਟਰ ਸਿੰਘਵੀ ਨੇ।
ਅੱਛਾ।
ਮਾਨਯੋਗ ਜਿਹੜਾ ਬੈਂਚ ਹੈ, ਉਹਨਾਂ ਨੇ ਉਹਨਾਂ ਨੂੰ ਅੰਡਰਟੇਕਿੰਗ ਦੇਤੀ, ਮੈਂ ਪੜ੍ਹ ਕੇ ਵੀ ਸੁਣਾ ਦਿੰਦੀ ਹਾਂ। In the meantime, as stated by learned senior counsel Dr. Abhishek Manu Singhvi and Mr. Siddharth Dave, that they will not proceed further with the project. As such, we are not issuing any interim directions based on the statements given by the learned senior counsel.
ਉਹਨਾਂ ਨੇ ਕਹਿ ਦਿੱਤਾ ਨਾ ਵੀ ਅਸੀਂ ਅੱਗੇ ਨੂੰ ਫਰਦਰ ਪ੍ਰੋਸੀਡ
ਜਿੰਨੀ ਦੇਰ ਤੱਕ ਕੇਸ ਨੋਟਿਸ ਐਂਡ ਨੋਟਿਸ ਉਹਨਾਂ ਨੇ ਸਰਵ ਹੋ ਗਿਆ ਸਾਰਿਆਂ ਨੂੰ, ਟੂ the government also, ਤੇ ਇਹ ਹੋ ਗਿਆ ਜੀ।
ਜਿੰਨੀ ਦੇਰ ਕੇਸ ਚੱਲਣਾ।
ਤੇ ਇਹਦੇ 'ਚ ਬੜਾ ਵੱਡਾ, ਵੀ are very, ਸਾਨੂੰ ਪੂਰਾ ਫੇਥ ਹੈ ਸੁਪਰੀਮ ਕੋਰਟ ਤੇ, ਬਟ ਇਹਦੇ 'ਚ ਲੋਨ ਬੈਟਲ 'ਚ against the state machinery and corporate powerhouse, the farmers, school children and residents' plight was brought to the knowledge of former Attorney General of India, Mr. Mukul Rohatgi, Senior Advocate, who has very graciously agreed to represent their case in the Supreme Court to get justice. So the people of the area involved are deeply grateful to Rohatgi ji. Shri Mukul Rohatgi ਜੀ ਕੋਲ ਅਪਰੋਚ ਕੀਤਾ, ਜਿਹੜੇ ਸੀਨੀਅਰ ਐਡਵੋਕੇਟ ਹੈ, former Attorney General of India ਹੈ, ਵੀ ਆਹ ਮਸਲਾ ਹੈਗਾ ਜੀ, ਜੇ ਇੱਥੇ ਪਲਾਂਟ ਲੱਗ ਗਿਆ, ਇੱਥੇ ਫਾਰਮਰਸ ਵੀ ਹੋ ਜਾਣਗੇ, 1800 ਬੱਚਾ ਸਕੂਲ 'ਚ ਹੈ, ਪੁਲਿਸ ਟ੍ਰੇਨਿੰਗ ਸੈਂਟਰ ਅੱਗੇ, 100 ਘਰ ਨਾਇਕ ਬਸਤੀ 'ਚ ਹੈ। ਉਹਨਾਂ ਨੇ ਐਗਰੀ ਕੀਤਾ ਤੇ ਉਹ ਪਹਿਲੀ ਪੇਸ਼ੀ ਤੇ ਪੇਸ਼ ਹੋਏ ਤੇ ਸਾਨੂੰ ਰਾਹਤ ਮਿਲੀ ਹੈ ਤੇ ਸਾਨੂੰ ਪੂਰਾ ਫੇਥ ਹੈ, ਉਹ ਕਿਉਂਕਿ ਦਿਲੋਂ ਕਰ ਰਹੇ ਹੈ, ਉਹ ਸਾਨੂੰ ਕਾਮਯਾਬੀ ਬਖਸ਼ਣਗੇ, ਜਸਟਿਸ ਦਿਵਾਉਣਗੇ। So this is the matter. ਫਿਰ ਅੱਗੇ ਜੀ ਮਿਊਨਿਸਪਲ ਕਮੇਟੀ ਇੱਥੇ ਸੰਗਰੂਰ, ਅਸੀਂ ਜਿਹੜੇ ਸਾਰੇ ਪੁਰਾਣੇ ਸ਼ਹਿਰ ਨਿਵਾਸੀ ਅਸੀਂ ਰੈਪਰੈਜ਼ੈਂਟ ਕਰ ਰਹੇ ਹਾਂ, ਜਿਹੜੇ ਵਿਚਾਰੇ ਹੋਰ ਕਹਿੰਦੇ ਸਾਡੀ ਪਹੁੰਚ ਕਿਤੇ, ਅਸੀਂ ਬੋਲੀਏ ਕਿੱਥੇ। ਇੰਨੀ ਕਈ ਪੋਲੀਟੀਸ਼ਨ ਹੈ, ਕਈ ਅਫਸਰ ਹੈ, ਕਈ ਠੇਕੇਦਾਰ ਹੈ, ਮਤਲਬ ਇੰਨਾ ਫੇਲਿਅਰ ਹੈਗੇ। ਹੁਣ ਪਿੱਛੇ ਜੇ ਮਿਊਨਿਸਪਲ ਕਾਉਂਸਲ ਦਾ ਇੱਕ ਟੈਂਡਰ ਵੀ ਸੀਗਾ, ਉਹਦੇ 'ਚ ਬੜਾ ਰੌਲਾ ਪਿਆ ਜੀ, ਆਹ ਕੱਟ, ਆਹ ਕੱਟ ਹੈ। ਮੈਨੂੰ ਸੁਣਨ ਚ ਆਇਆ ਵੀ ਉਹ ਹਾਈ ਕੋਰਟ ਪਹੁੰਚਿਆ ਹੋਇਆ, ਪਰ ਇਹਦੇ ਤੇ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ? ਇੱਕ ਸੁਣਨ ਚ ਆਇਆ ਜੇਈ ਹੈ, ਮੇਰਾ ਖਿਆਲ ਸ਼ਾਇਦ ਨਿਖਿਲ ਹੈ, ਉਹਨਾਂ ਦੇ ਖਿਲਾਫ FIR ਹੋਈ ਹੈ, ਪਰ ਹਾਲ ਤੱਕ ਅਰੈਸਟ ਨਹੀਂ ਹੋਇਆ, ਕੋਈ ਐਕਸ਼ਨ ਨਹੀਂ ਹੋਇਆ। ਜਦੋਂ ਉਹਨੇ ਟੈਂਪਰਿੰਗ, ਫੋਰਜਰੀ ਦਾ ਕੰਮ ਕੀਤਾ ਹੈ, ਤੁਰੰਤ ਐਕਸ਼ਨ ਕਿਉਂ ਨਹੀਂ ਹੋ ਰਿਹਾ? ਔਰ ਇਹ ਚੀਫ ਮਿਨਿਸਟਰ ਦਾ ਡਿਸਟ੍ਰਿਕਟ ਹੈ। ਸਾਨੂੰ ਹੈਰਾਨਗੀ ਦੀ ਗੱਲ ਇਹ ਹੈਗੀ ਵੀ ਕਿਸੇ ਨੂੰ ਡਰ ਖੌਫ ਨਹੀਂ ਹੈਗਾ।
ਫਿਰ ਸਾਡੀ ਤਾਂ ਮਾਨ ਸਾਹਿਬ ਨੂੰ ਇਹੀ ਹੈਗੀ ਵੀ ਸਟ੍ਰਿਕਟ ਜਿਹੜਾ ਮਾਸਟਰ ਪਲਾਨ ਦਾ ਰੂਲ ਹੈ, ਜਿਹੜਾ ਉਹਦੀ ਉਲੰਘਣਾ ਨਾ ਹੋਵੇ, ਸਾਨੂੰ ਰਾਹਤ ਮਿਲੇ ਇਲੀਗਲ ਕੰਸਟਰਕਸ਼ਨ ਤੋਂ। ਜਦੋਂ ਹੁਣ ਆਪਾਂ ਬਾਜ਼ਾਰ 'ਚ ਵੜਦੇ ਹਾਂ, ਸੜਕਾਂ ਨੈਰੋ ਹੋਈ ਜਾ ਰਹੀਆਂ, ਇਨਕਰੋਚਮੈਂਟ ਵਧੀ ਜਾ ਰਹੀ ਹੈ, ਬੰਦਾ ਤੁਰ ਕੇ ਕਿਵੇਂ ਜਾਊਗਾ ਜੀ? ਤੇ ਦਰਖਤ ਕੱਟਣ ਤੇ ਵੀ ਥੋੜ੍ਹੀ ਬਹੁਤੀ ਸਾਨੂੰ ਸੈਂਬਲੈਂਸ ਚਾਹੀਦੀ ਹੈ ਵੀ ਇਹ ਗਲਤ ਕੰਮ ਬੰਦ ਹੋਣ ਤੇ ਕਰਪਸ਼ਨ ਦੂਰ ਹੋਵੇ, ਕਿਉਂਕਿ ਸਾਨੂੰ ਆਮ ਆਦਮੀ ਤੋਂ ਇਹ ਸੀਗਾ ਵੀ ਕਰਪਸ਼ਨ ਫ੍ਰੀ ਹੋਏਗੀ। ਬਟ ਅਨਫੋਰਚੂਨੇਟਲੀ ਕਿਉਂਕਿ ਸੀਐਮ ਸਾਹਿਬ ਬਿਜ਼ੀ ਹੈ ਸਾਰੇ ਸਟੇਟ ਹੋਰ ਪਾਸੇ, ਉਹਨਾਂ ਕੋਲ ਸ਼ਾਇਦ ਸਾਰੀ ਇਨਫੋਰਮੇਸ਼ਨ ਨਹੀਂ ਪਹੁੰਚਦੀ। ਇਸ ਕਰਕੇ ਸਾਡੀ ਸਾਰਿਆਂ ਦੀ ਡਿਮਾਂਡ ਹੈ ਵੀ ਸਾਨੂੰ ਟਾਈਮ ਦੇਣ, ਅਸੀਂ ਆ ਕੇ ਦੱਸੀਏ ਤਾਂ ਅਸੀਂ ਵੀ ਹੋ ਕੀ ਰਿਹਾ। ਐਂਡ ਇੱਕ ਬੜੀ ਹੈਰਾਨਗੀ ਦੀ ਗੱਲ ਹੈ ਜੀ, ਹੁਣ ਮੌਜੂਦਾ ਐਮਐਲਏ ਨਰਿੰਦਰ ਭਰਾਜ ਸਾਡੇ ਨਾਲ ਸ਼ੋਕ ਸਭਾ ਦਰਖਤਾਂ ਦਾ ਕਾਲੀ ਦੇਵੀ ਮੰਦਿਰ ਕੱਟੇ ਗਏ ਸੀ 2021 ਮਾਰਚ, ਉਹ ਸਾਡੇ ਨਾਲ ਸ਼ਾਮਲ ਸੀਗੇ। ਉੱਥੇ ਮੈਂ ਸਾਫ਼ ਕਿਹਾ ਵੀ ਅਜੇ ਗਰਗ ਜਿਹੜਾ ਐਸਡੀਓ ਪੀਡਬਲਯੂਡੀ ਦਾ ਹੈਗਾ, ਉਹਨੇ ਪਰਮਿਸ਼ਨ ਨਹੀਂ ਲਿੱਤੀ, ਗੈਰ ਕਾਨੂੰਨੀ ਸਾਰੇ ਦਰਖਤ, ਉਹਨੇ ਸੰਗਰੂਰ ਗੰਜਾ ਹੀ ਕਰਤਾ ਸੀ ਜੇ ਅਸੀਂ ਨਾ ਹਾਈ ਕੋਰਟ ਜਾਂਦੇ, ਸਟੇ ਨਾ ਲੈਂਦੇ, ਐਨਜੀਟੀ ਨਾ ਜਾਂਦੇ। ਔਰ ਮੈਨੂੰ ਹੁਣ ਅਪ੍ਰੈਲ 'ਚ ਪਤਾ ਲੱਗਿਆ ਵੀ ਉਹਨੂੰ ਇੱਥੇ ਐਡੀਸ਼ਨਲ ਚਾਰਜਸ ਐਕਸੀਅਨ ਪੀਡਬਲਯੂਡੀ ਦੇਤਾ। ਪਤਾ ਰੱਬ ਜਾਣੇ ਕਿਹਨੇ ਕਰਾਏ, ਕੀ ਕਰਾਇਆ, ਬਟ ਇਹ ਤਾਂ ਬੜੀ ਹੈਰਾਨਗੀ ਦੀ ਗੱਲ ਹੈ। ਕਰੰਟ ਐਮਐਲਏ ਸਾਡੇ ਨਾਲ ਸੀ ਉਸ ਟਾਈਮ, ਕਿ ਉਹ ਆਵਾਜ਼ ਕਹਿ ਨਹੀਂ ਸਕਦੀ ਵੀ ਗਲਤ ਹੈ, ਇੱਥੇ ਇਹਦੀ ਪੋਸਟਿੰਗ ਨਹੀਂ ਹੋ ਸਕਦੀ? ਜਿਹੜੇ ਕਰੰਟ ਈਓ ਮੋਹਿਤ ਸ਼ਰਮਾ ਹੈ, ਮੈਨੂੰ ਸੁਣ ਉਹਨਾਂ ਦੀ ਸਰਵਿਸ ਬੁੱਕ ਹੀ ਨਹੀਂ ਹੈਗੀ। ਸਾਡੀ ਡਿਮਾਂਡ ਹੈ ਸਾਨੂੰ ਕਲੀਨ ਐਡਮਿਨਿਸਟ੍ਰੇਸ਼ਨ ਚਾਹੀਦੀ ਹੈ, ਓਨੈਸਟ ਬੰਦੇ ਚਾਹੀਦੇ ਹੈ ਸਾਨੂੰ, ਵੀ ਅਸੀਂ ਰਾਹਤ ਸਾਨੂੰ ਚਾਹੀਦੀ ਹੈ, ਸਾਡੀ ਬੱਸ ਹੋ ਗਈ। ਤੇ ਆ ਗਈ ਐਡਮਿਨਿਸਟ੍ਰੇਸ਼ਨ ਹੈੱਡ ਤੇ ਡੀਸੀ ਸਾਹਿਬ ਆਪਣੇ ਜਤਿੰਦਰ ਜੌਰਵਾਲ ਜੀ ਹੈਗੇ। ਉੱਥੇ ਮੈਂ ਇੱਕ ਦਿਨ ਲੰਘੀ, ਉੱਥੇ ਜੀ ਦਰਖਤ, ਸੌਰੀ, ਕੰਧ ਤੋੜੀ ਹੋਈ ਡਿਪਟੀ ਐਡਮਿਨਿਸਟ੍ਰੇਟਰ ਕੰਪਲੈਕਸ, ਉੱਥੇ ਦੁਕਾਨ ਬਣ ਰਹੀ ਹੈ। ਮੈਂ ਏਡੀਸੀ ਸਾਹਿਬ ਤੋਂ ਮੈਂ ਕੰਪਲੇਂਟ ਵੀ ਪਾਈ ਹੈ, ਚੀਫ ਸੈਕਟਰੀ ਸਾਹਿਬ ਨੂੰ ਵੀ ਪਾਈ ਹੈ, ਔਰ ਮੈਂ ਕਿਹਾ ਪਹਿਲੇ ਡੀਸੀ ਰਾਮਵੀਰ ਜੀ ਹੁੰਦੇ ਸੀ, ਉਹਨਾਂ ਨੇ ਸਾਹਮਣੇ ਇੱਕ ਦੁਕਾਨ ਸੀਲ ਕੀਤੀ ਹੈ ਵੀ ਇਹ ਟੀਪੀ ਸਕੀਮ ਹੈ, ਇੱਥੇ ਬਣ ਨਹੀਂ ਸਕਦੀ। ਤੇ ਪ੍ਰਸ਼ਾਸਨ ਜੇ ਆਪ ਉਲੰਘਣਾ ਕਰ ਰਿਹਾ, ਫਿਰ ਹੋ ਕੀ ਰਿਹਾ ਆਪਣਾ? ਔਰ ਮੈਂ ਜੇ ਏਡੀ ਸਾਹਿਬ ਨੂੰ ਪੁੱਛਿਆ, ਕਹਿੰਦੇ ਡੀਸੀ ਸਾਹਿਬ ਨੂੰ ਪੁੱਛੋ, ਐਸ ਡੀਸੀ ਸਾਹਿਬ ਨੂੰ ਪੁੱਛੋ। ਕੋਈ ਅਕਾਊਂਟੇਬਿਲਿਟੀ ਤਾਂ ਹੋਣੀ ਚਾਹੀਦੀ ਹੈ ਨਾ ਜੀ। Administration, deputy commissioner is here to ensure ਵੀ ਸਾਰਾ ਕੁਝ ਸਹੀ ਰਹੇ। ਇੱਕ ਵਿਰਾਸਤ ਵਾਲੀ ਹੈਗੀ ਜੀ, ਹੈਰੀਟੇਜ ਬਿਲਡਿੰਗਸ ਇੱਥੇ ਆਈਆਂ, they are neglected. ਇੱਕ ਰਣਬੀਰ ਕਲੱਬ ਹੈਗਾ ਜੀ, ਅਸੀਂ ਲੜਾਈ ਲੜੀ ਹੈ ਬ੍ਰਿਗੇਡੀਅਰ ਸਾਹਿਬ ਕਨਵੀਨਰ ਹੈ ਇੰਟੈਕ ਤੇ ਵੀ ਇਹ ਹੈਰੀਟੇਜ ਬਿਲਡਿੰਗ ਬਚ ਜੇ। ਆਮ ਬੰਦਿਆਂ ਨੂੰ ਪਤਾ ਹੀ ਨਹੀਂ ਹੈਗਾ। ਬਰੂ ਐਸਟੇਟ ਨੂੰ ਕੰਟਰੈਕਟ ਦਿੱਤਾ ਗਿਆ ਸੀ 8 ਸਾਲ ਵਾਸਤੇ ਵੀ ਇਹਨਾਂ ਨੂੰ ਕੋਈ ਕੱਢ ਨਹੀਂ ਸਕਦਾ, ਆਪਦੀ ਮਰਜ਼ੀ ਨਾਲ ਜਾ ਸਕਦੇ ਆ, ਜੇ ਇੰਨੇ ਮਹੀਨੇ ਦੀ ਇਨਕਮ ਹੋ ਤਾਂ ਇਹ ਕਿਰਾਇਆ ਦੇਣਗੇ। ਉਹ ਬੜਾ ਵੱਡਾ ਨੈਕਸਸ ਸੀ। ਅਸੀਂ ਐਨੀਵੇ ਸਾਨੂੰ ਹਾਈ ਕੋਰਟ ਤੋਂ ਰਾਹਤ ਮਿਲ ਗਈ। ਸਾਡੀ ਇਹ ਹੈਗੀ, ਡੀਸੀ ਸਾਹਿਬ ਜੌਰਵਾਲ ਸਾਹਿਬ ਨੇ ਚਿੱਠੀ ਲਿਖੀ ਸੀ, ਇੰਟੈਕ ਨੇ ਆਹ ਰਿਪੋਰਟ ਬਣਾ ਕੇ ਦਿੱਤੀ ਹੈ। ਸਾਡੀ ਡਿਮਾਂਡ ਹੈ ਵੀ ਇਹ ਸਪੋਰਟਸ ਕਲੱਬ ਰਿਵਾਈਵ ਹੋਵੇ, ਸਾਰੇ ਏਰੀਏ ਦੇ ਬੱਚਿਆਂ ਨੂੰ ਮਿਲੇ। ਉੱਥੇ ਇੰਨਾ ਵਧੀਆ ਫਲੋਰ ਹੈ ਸਕੇਟਿੰਗ ਰਿੰਕ ਦਾ, ਬੈਡਮਿੰਟਨ ਹੈ, ਟੈਨਿਸ ਕੋਰਟ ਹੈ, ਵੀ ਦੁਬਾਰਾ ਇਹ ਆਪਣੀ ਪੁਰਾਣੀ ਸਪੋਰਟਸ ਗਲੋਰੀ ਤੇ ਆਵੇ। ਬਲਕਿ ਤੁਹਾਨੂੰ ਸ਼ਾਇਦ ਪਤਾ ਨਾ ਹੋਵੇ, ਆਲੋਕ ਕੁਮਾਰ ਹੈਗੇ, he was an international champion for billiards, snooker, Billiards, pool and snooker. ਔਰ ਉਹਨਾਂ ਨੇ ਵੀ ਅਰਜ਼ ਕੀਤੀ ਹੈ ਵੀ ਪੁਰਾਣੀ ਉਹ ਇੱਥੇ ਹੀ ਟ੍ਰੇਨ ਹੋਏ ਸੀ ਬਿਲੀਅਰਡਸ ਦੇ, ਵੀ ਦੁਬਾਰਾ ਸਪੋਰਟਸ ਗਲੋਰੀ ਇਹਨਾਂ ਦੀ ਇੱਥੇ ਆਵੇ। ਸੋ ਸਾਡੀ ਮਾਨ ਸਾਹਿਬ ਨੂੰ ਇਹ ਹੈਗਾ, ਇਮੀਡੀਏਟਲੀ ਇਲੈਕਸ਼ਨਾਂ ਤੋਂ ਬਾਅਦ ਇਹ ਪਲੀਜ਼ ਅਰਜੈਂਟਲੀ ਦੇਖਣ, ਕਲੱਬ ਨੂੰ ਰਿਵਾਈਵ ਕਰਨ ਔਰ ਸਪੋਰਟਸ ਸਾਰੇ ਯੂਥ ਨੂੰ ਇੱਥੇ ਸੰਗਰੂਰ ਤੇ ਸਰਾਊਂਡਿੰਗ ਏਰੀਆਜ਼ ਨੂੰ ਫਾਇਦਾ ਹੋਵੇ। ਇਹ ਸਾਰੇ ਆਪਣੇ ਦੇਖਦੇ ਹੀ ਹੋ ਤੁਸੀਂ ਵੀ ਸਾਰੇ।
ਦੇਖਦੇ ਹੀ ਰਹੇ।
ਸੰਗਰੂਰ ਐਂਟਰ ਕਰੋ, ਕੂੜਾ, ਬਲਕਿ ਸੀਐਮ ਸਾਹਿਬ ਦਾ ਰੈਜ਼ੀਡੈਂਸ ਹੈ, ਉੱਥੇ ਕੂੜਾ। ਆ ਤਿੰਨ ਮੇਨ ਜਗ੍ਹਾ ਹੈਗੀਆਂ। ਇਹ ਸਾਡੇ ਟੈਲੀਫੋਨ ਐਕਸਚੇਂਜ ਰੋਡ ਤੇ ਇਹ ਖਾਲੀ ਪਲਾਟ ਹੈ, ਇੱਥੇ ਡੰਪ ਹੈ। ਇਹ ਹੈਗਾ ਸ਼ਾਹੀ ਸਮਾਧਾਂ ਕਨੀ, ਇਹ ਹੈਗਾ ਰਣਵੀਰ ਕਾਲਜ ਕਨੀ। ਇਹ ਤਾਂ ਅਰਜੈਂਟ ਹੈ ਜੀ, ਇਹ ਤਾਂ ਸੂਰਤ ਸ਼ਹਿਰ ਵਾਂਗੂ ਪਲੇਗ ਹੋ ਜੂਗੀ। ਅਸੀਂ ਸੀਐਮ ਸਾਹਿਬ ਨੂੰ ਰੈਪਰੈਜ਼ੈਂਟੇਸ਼ਨ ਵੀ ਪਾਈ ਹੈ, ਫੋਟੋਆਂ ਵੀ ਨਾਲ ਲਾਈ ਹੈ, ਈਮੇਲ ਵੀ ਕੀਤੀ ਹੈ, ਕੋਈ ਸੁਣਵਾਈ ਨਹੀਂ। ਔਰ ਇਹ ਮੇਰੇ ਕੋਲ ਕੁਦਰਤੀ ਆ ਗਈ ਆ ਜੀ, ਜਿਹੜੇ ਮੌਜੂਦਾ ਐਮਐਲਏ ਹੈ, ਪਹਿਲਾਂ ਸਿੰਗਲਾ ਸਾਹਿਬ ਦੀ ਫੋਟੋ ਲਾ ਕੇ ਇਹ ਕੀਤਾ, ਹੁਣ ਇਹਨਾਂ ਨੇ ਕਿਉਂ ਨਹੀਂ ਇਰੈਡੀਕੇਟ ਕੀਤਾ ਜੀ? ਸਾਡਾ ਸਵਾਲ ਹੈ ਉਹਨਾਂ ਨੂੰ। ਇਹਨਾਂ ਦਾ ਬੇਸਿਕ ਇਹ ਆਪਾਂ ਬੱਚੇ ਹੁਣ ਆ ਇੱਥੋਂ ਸਾਡੀ ਸੜਕ ਤੋਂ ਬੱਚੇ ਸਵੇਰੇ ਸਕੂਲ ਬੱਸ ਫੜਦੇ ਆ, ਇਹ ਕੂੜੇ ਵਿੱਚ ਨਹੀਂ ਨਿਕਲ, ਇਹ ਬਿਮਾਰ ਹੋਣ, ਕੋਈ ਬਜ਼ੁਰਗ ਲੰਘ ਰਿਹਾ ਉੱਥੇ ਬਿਮਾਰ ਹੋਵੇ, ਨਾਲ ਕਬਾੜੀਏ ਉਹਨੇ ਸਾਰਾ ਬਾਹਰ ਸੜਕ ਤੇ ਕੀਤਾ ਹੋਇਆ। ਥੋੜੀ ਜਿਹੀ ਸੈਂਬਲੈਂਸ ਚਾਹੀਦੀ ਹੈ ਸ਼ਹਿਰ, ਥੋੜਾ ਜਿਹਾ ਇਹ ਡਿਪਰੈਸ਼ਨ ਹੁੰਦਾ ਸ਼ਹਿਰ 'ਚ ਨਿਕਲ ਕੇ। ਸੋ ਇਹ ਸਾਡਾ ਮੇਨ ਇਹ ਹੈਗਾ ਜੀ। ਇੱਕ ਮੈਂ ਆਪਣਾ ਉਦਾਹਰਨ ਦਿੰਦੀ ਹਾਂ, ਪਿਛਲੇ ਮਹੀਨੇ ਬਾਜ਼ਾਰ ਗਈ, ਉੱਥੇ ਸਾਰੇ ਖੰਭੇ ਗੱਡੇ ਹੋਏ ਆ ਲਾਈਟਾਂ ਵਾਸਤੇ। ਕੋਈ ਆਪਾਂ ਕੁਝ ਕਰ ਰਹੇ ਹਾਂ, ਤੁਸੀਂ ਖੰਭੇ ਲਾਣੇ ਪਰ ਨੀਚੇ ਸੜਕ ਨੂੰ ਤਾਂ ਨਾ ਪੱਟੋ। ਟ੍ਰੈਫਿਕ ਦੀ ਹਿੰਡਰੈਂਸ, ਸੜਕ ਟੁੱਟ ਜਾਂਦੀ ਹੈ, ਕੋਈ ਕਰਦਾ ਉਹ ਟਾਈਲਾਂ ਫਿਰ ਬਿਖਰ ਜਾਂਦੀ ਹੈ, ਫਿਰ ਹੋਰ ਸੜਕ ਟੁੱਟ ਜਾਂਦੀ ਹੈ। ਆਪਾਂ ਵੀ ਕਲੈਕਟਿਵਲੀ ਐਜ਼ ਪਬਲਿਕ ਅਸੀਂ ਵੀ ਥੋੜਾ ਜਿਹਾ ਰਿਸਪੌਂਸਿਬਿਲਿਟੀ ਲਈਏ। ਸੋ ਸਾਡੇ ਇਹ ਮੇਨ ਮੁੱਦੇ ਆ ਜੀ ਸੀਐਮ ਸਾਹਿਬ ਨੂੰ, ਕਿਉਂਕਿ ਉਹਨਾਂ ਨੇ ਮੈਂ ਪਿਛਲੇ ਮਹੀਨੇ ਪੜ੍ਹਿਆ ਸੀਗਾ ਵੀ ਸੰਗਰੂਰ ਸਾਡਾ ਕੈਪੀਟਲ ਸਿਟੀ ਹੈ। ਜੇ ਕੈਪੀਟਲ ਸਿਟੀ ਸੀਐਮ ਸਾਹਿਬ ਦਾ ਹੈਗਾ, ਪਰ ਇਹ ਸਾਰ ਚੀਜ਼ਾਂ ਕਰਨ ਤਾਂ ਸੀ ਜੀ।
ਮੈਡਮ, ਸਫਾਈ ਦੇ ਮੁੱਦੇ ਤੇ ਤੁਸੀਂ ਲੋਕਲ ਐਮਐਲਏ ਨੂੰ ਮਿਲੇ?
ਹਾਂਜੀ।
ਲੋਕਲ ਐਮਐਲਏ ਨੂੰ ਮਿਲੇ?
ਮੈਂ ਬਹੁਤ ਵਾਰੀ ਕਿਹਾ।
ਤੇ ਕੀ ਰਿਪਲਾਈ ਆਇਆ?
ਹਾਂਜੀ ਮੈਡਮ ਜੀ, ਦੇਖਾਂਗੇ।
ਨਾ ਤਾਂ ਕੋਈ ਕਹਿੰਦਾ ਨਹੀਂ, ਕਰਦਾ ਕੋਈ ਹੈ ਨਹੀਂ।
ਨਾ ਸੀਮੈਂਟ ਪਲਾਂਟ ਵੇਲੇ ਮੈਂ ਕਿਹਾ ਤੁਸੀਂ ਲਾਅ ਗ੍ਰੈਜੂਏਟ ਹੈ, ਮਾਸਟਰ ਪਲਾਨ ਖੋਲ ਕੇ ਦਿਖਾਇਆ।
ਹਾਂਜੀ।
ਹਾਈ ਕੋਰਟ ਤਾਂ ਅਸੀਂ ਬਾਅਦ ਚ ਗਏ ਹਾਂ। ਹਾਂਜੀ ਮੈਡਮ ਜੀ, ਟਾਈਮ ਲੈਣੀ। ਮੈਂ ਕਿਹਾ ਅਸੀਂ ਤੁਹਾਨੂੰ ਇਲੈਕਟ ਕੀਤਾ ਵੀ ਤੁਸੀਂ ਸੀਐਮ ਸਾਹਿਬ ਨੂੰ ਮਿਲ ਕੇ ਰੈਪਰੈਜ਼ੈਂਟ ਤਾਂ ਕਰੋ। ਮੀਤ ਹੇਅਰ ਜੀ ਐਨਵਾਇਰਮੈਂਟ ਮਿਨਿਸਟਰ ਸੀ, ਉਹਨਾਂ ਨੂੰ ਮਾਸਟਰ ਪਲਾਨ ਖੋਲ ਕੇ ਦਿਖਾਇਆ। ਹਰਪਾਲ ਚੀਮਾ ਜੀ ਫਾਈਨਾਂਸ ਮਿਨਿਸਟਰ, ਕਹਿੰਦੇ ਮੈਡਮ ਸਵਾਲ ਨਹੀਂ ਪੈਦਾ ਹੁੰਦਾ, ਲੱਗਦਾ ਨਹੀਂ। ਅਸੀਂ ਸਾਰੇ ਪਹਿਲਾਂ ਦਰਵਾਜ਼ੇ ਖੜਕਾਏ, ਸੀਐਮ ਸਾਹਿਬ ਨੂੰ ਵੀ ਈਮੇਲ ਪਾਈ।
ਟਾਈਮ ਨਹੀਂ ਮਿਲਿਆ।
ਟਾਈਮ ਕੋਈ ਸੁਣਦਾ ਹੀ ਨਹੀਂ ਜੀ। ਇਹ ਤਾਂ ਪੈਟਰਨ ਬਣ ਗਿਆ, ਤੁਸੀਂ ਕਿਸੇ ਨੂੰ ਈਮੇਲ ਪਾ ਦਿਓ, ਉਹ ਕਹਿੰਦੇ ਜੀ ਰਿਫਰਡ, ਅੱਜ ਤੱਕ ਕੋਈ ਰਿਜ਼ਲਟ ਨਹੀਂ ਆਇਆ। ਸਾਡਾ ਤਾਂ ਇਹ ਵੀ ਅਸੀਂ ਰੈਪਰੈਜ਼ੈਂਟੇਸ਼ਨ ਪਾਉਂਦੇ ਹਾਂ, 2 ਮਹੀਨੇ ਵੇਟ ਕਰਦੇ, ਨਹੀਂ ਸਾਨੂੰ ਕੋਰਟ ਜਾਣਾ ਪੈਂਦਾ।
ਪਰ ਅਸੀਂ ਤਾਂ ਆਪਦਾ ਸ਼ਹਿਰ ਬਚਾਉਣਾ ਨਾ ਜੀ। ਨਾਲੇ ਮਾਨ ਸਾਹਿਬ ਤੇ ਮੈਨੂੰ ਪੂਰਾ ਫੇਥ ਹੈ, ਮੈਂ ਤਾਂ ਉਹਨਾਂ ਨੂੰ ਬਹੁਤ ਪੁਰਾਣਾ ਜਾਣਦੀ ਜਦੋਂ ਮੈਂ ਮੀਡੀਆ 'ਚ ਸੀਗੀ। ਉਹਨਾਂ ਕੋਲ ਆਵਾਜ਼ ਪਹੁੰਚੀ ਨਹੀਂ, ਪ੍ਰੋਬਲਮ ਇਹ ਹੈ। ਸ਼ਹਿਰ ਵਾਸੀ ਨਹੀਂ, ਸ਼ਹਿਰ ਵਾਸੀਆਂ ਨੂੰ ਕਿਹਾ ਆ, ਜਿਹੜੇ ਗਲੀਆਂ 'ਚ ਦੁਕਾਨਾਂ ਖੁੱਲ੍ਹ ਗਈਆਂ, ਉਹ ਮੇਰੇ ਕੋਲ ਆਉਂਦੇ ਆ, ਕੀ ਕਰੀਏ ਜੀ, ਸੁਣਵਾਈ ਨਹੀਂ ਹੈਗੀ ਕੋਈ। ਇੱਥੇ ਆ 17 ਸੈਕਟਰ ਜਿਹੜਾ ਹੈਗਾ, ਉੱਥੇ ਕਹਿੰਦੇ ਕਹਿੰਦੇ ਅਸੀਂ ਬੱਚੇ ਸਾਡੇ ਬਾਹਰ ਨਹੀਂ ਨਿਕਲ ਸਕਦੇ, ਮੋਟਰਸਾਈਕਲ ਖੜਾ ਹੋ ਰਹੇ ਹੈ। ਹੁਣ ਆ ਪਿੱਛੇ ਜੇ 31 ਫੁੱਟ ਤੇ ਈਓ ਨੇ ਕਮਰਸ਼ੀਅਲ ਪਾਸ ਕਰਤੇ, ਮੈਂ ਕੰਪਲੇਂਟ ਕੀਤੀ ਹੋਈ ਹੈ। ਸੈਕਟਰੀ ਸਾਹਿਬ ਨੇ ਇਮੀਡੀਏਟਲੀ ਸੁਣਵਾਈ ਕੀਤੀ। ਸੈਕਟਰੀ ਲੋਕਲ ਗਵਰਨਮੈਂਟ ਬੜੇ ਸਟ੍ਰਿਕਟ ਹੈ, ਬੜੇ ਕਲੀਅਰ ਕੱਟ ਹੈ। ਇਨਕੁਆਇਰੀ ਹੋ ਰਹੀ ਹੈ, ਪਰ ਅਸੀਂ ਹਾਲੇ ਰਿਜ਼ਲਟ ਏਡੀਸੀ ਸਾਹਿਬ ਅਰਬਨ ਦੇਖਦੇ ਹਾਂ ਕੀ ਕਰਦੇ, ਕੀ ਰਿਜ਼ਲਟ ਆਉਂਦਾ। ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਬਾਹਰ ਸੀ, ਮੈਨੂੰ ਮੈਸੇਜ ਆਇਆ ਜੀ ਆਹ ਦੇਖੋ ਆਹ ਹੋ ਰਿਹਾ। ਕਹਿੰਦੇ ਸਾਡੇ ਬੱਚੇ ਬਾਹਰ ਗਲੀ 'ਚ ਨਿਕਲਣ ਜੋਗੇ ਨਹੀਂ ਹੈਗੇ। ਔਰ ਮੈਨੂੰ ਸੁਣਨ ਚ ਆਇਆ ਹੈ ਪ੍ਰੇਮ ਬਸਤੀ ਰੋਡ ਸਟੇਟ ਵਿਜੀਲੈਂਸ ਕੋਲ ਇਨਕੁਆਇਰੀ ਚੱਲ ਰਹੀ ਹੈ ਉਹ ਸੜਕ ਦੀ, ਵੀ ਕੀ ਗਲਤ ਹੈ ਕੀ ਸਹੀ ਹੈ, ਪਰ ਰਿਜ਼ਲਟ ਤਾਂ ਕੋਈ ਆਵੇ ਨਾ ਜੀ। ਜ਼ਰੂਰ ਹੋਏਗਾ ਜੀ। ਮਤਲਬ ਮੇਰਾ ਤਾਂ ਹੈਗਾ, ਜੇ ਮੈਨੂੰ ਕੋਈ ਪਤਾ ਲੱਗ ਜਾਂਦਾ, ਮੈਂ ਤਾਂ ਉਹਦੀ ਆਵਾਜ਼ ਉਠਾਨੀ ਹੈ। ਔਰ ਮੈਂ ਜਿਹੜੇ ਵੀ ਅਫਸਰ ਆਉਂਦੇ ਆ, ਮੈਂ ਕਿਹਾ ਜੀ ਸਾਡੀ ਇੱਕੋ ਹੀ ਡਿਮਾਂਡ ਹੈ, ਸਾਰਾ ਕੁਝ ਐਜ਼ ਪਰ ਲਾਅ ਹੋਵੇ, ਆਪਾਂ ਲਾਅ ਦੀ ਉਲੰਘਣਾ ਨਾ ਕਰੀਏ। ਤਾਂ ਹੀ ਅਸੀਂ ਪਹਿਲਾਂ ਇਹ ਪਲੇਟਫਾਰਮ ਤੇ ਆਏ। ਮੈਨੂੰ ਦੇਖੋ, ਚੀਫ ਮਿਨਿਸਟਰ ਸਾਹਿਬ ਨੂੰ ਇਹ ਮੈਸੇਜ ਜਾਏਗਾ, ਉਹ ਜ਼ਰੂਰ ਮੈਨੂੰ ਮੈਸੇਜ ਆਏਗਾ, ਟਾਈਮ ਦੇਣਗੇ ਮੈਨੂੰ।
ਨਹੀਂ, ਮੈਨੂੰ ਕਹਿ ਦਿੰਦੇ ਆ ਵੀ ਜੇ ਤੁਹਾਡੀ ਗੱਲ ਮੀਡੀਆ ਤੋਂ ਬਾਅਦ ਵੀ ਨਹੀਂ ਸੁਣੀ ਜਾਂਦੀ ਤਾਂ ਤੁਹਾਡਾ ਅਗਲਾ ਕਦਮ ਕੀ ਰਹੇਗਾ?
ਫਿਰ ਆਪਾਂ ਇੱਕ ਸਟੈਪ ਅੱਗੇ ਸੋਚਾਂਗੇ ਨਾ ਜੀ। ਪਹਿਲਾਂ ਹਾਲੇ ਆਪਾਂ ਫੇਥ ਤਾਂ ਰੱਖੀਏ ਨਾ। ਅਸੀਂ ਹੁਣ ਜਿਵੇਂ ਕੋਰਟ ਜਾਣ ਤੋਂ ਪਹਿਲਾਂ ਸਾਰੇ ਐਵਨਿਊਜ਼ ਟਰਾਈ ਕੀਤੇ, ਇਹ ਆਪਣਾ ਬਣਦਾ ਵੀ ਹੈ ਨਾ ਜੀ ਵੀ ਆਪਾਂ ਇਹ ਵੀ
ਇੱਕ ਵਾਰੀ ਮਿਲਿਆ ਜਾਵੇ ਸੀਐਮ ਸਾਹਿਬ ਨੂੰ, ਫਿਰ ਦੇਖੀਏ।
ਪਰ ਆਪਣੀ ਆਪਣੀ ਸੋਚ ਤੇ ਪੋਜ਼ਿਟਿਵ ਹੋਣੀ ਚਾਹੀਦੀ ਹੈ। ਜੇ ਅਸੀਂ ਅੱਜ ਬੈਠੇ ਹਾਂ, ਤੁਹਾਡੇ ਰਾਹੀਂ ਜੇ ਆਵਾਜ਼ ਪਹੁੰਚਦੀ ਹੈ, ਮੈਨੂੰ ਜ਼ਰੂਰ ਸਾਨੂੰ ਲੱਗਦਾ ਕਿ ਵੀ ਕੁਛ ਨਾ ਕੁਛ ਜ਼ਰੂਰ ਹੋਏਗਾ, ਕਿਉਂਕਿ ਅਸੀਂ ਆਪਣਾ ਆਮ ਵਾਸੀ, ਸਾਬਕਾ ਫੌਜੀ ਜਾਂ ਕਿਸਾਨ ਆ। ਅਸੀਂ ਕਿਸੇ ਵੀ ਸਿਆਸਤੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਰੱਖਦੇ, ਨਾ ਵਿਪਕਸ਼ ਨਾ ਪਕਸ਼ ਨਹੀਂ ਹੈਗਾ। ਅਸੀਂ ਤਾਂ ਵਾਸਨਿਕ ਕਿਸਾਨ, ਸਾਬਕਾ ਫੌਜੀ ਅਸੀਂ ਹਾਂ। ਸਾਡੇ ਤਾਂ ਚਾਹੁੰਦੇ ਹਾਂ ਕਿ ਵੀ ਇਹ ਪਹੁੰਚੇ ਸੀਐਮ ਸਾਹਿਬ ਕੋਲੇ, ਗੱਲਬਾਤ ਹੋਵੇ ਤੇ ਸਹੀ ਰਾਹ ਤੇ ਆਪਾਂ ਪਹੁੰਚੀਏ, ਸੰਗਰੂਰ ਨੂੰ ਕਿਤੇ ਪਹੁੰਚਾਈਏ ਜੇ ਇੱਥੇ ਦੇ ਹੈਗੇ।
ਬਲਕਿ ਜਿਹੜਾ ਬ੍ਰਿਗੇਡੀਅਰ ਸਾਹਿਬ ਕਹਿੰਦੇ, ਸੀਐਮ ਸਾਹਿਬ ਨੂੰ ਸਾਡੇ ਵਰਗਿਆਂ ਨੂੰ ਟਾਈਮ ਦੇਣਾ ਚਾਹੀਦਾ ਵੀ ਅਸੀਂ ਫਿਰ ਸਹੀ ਦੱਸੀਏ ਅਸੀਂ ਵੀ ਡਿਵੈਲਪਮੈਂਟ ਆਏਂ ਹੋਊਗੀ। ਨਾਮ ਤਾਂ ਉਹਨਾਂ ਦੀ ਵੱਜੇਗਾ ਵੀ ਸੰਗਰੂਰ ਸਿਟੀ ਸੀਐਮ ਸਿਟੀ ਦਾ ਆਹ ਹੋ ਗਿਆ, ਆਹ ਹੋ ਗਿਆ। ਸਭ ਤੋਂ ਇਮੀਡੀਏਟ ਤਾਂ ਗਾਰਬੇਜ ਹੈ। ਰੋਜ਼ ਕਹਿ ਕੇ ਥੱਕ ਜਾਂਦੇ ਆ ਸਭ ਨੂੰ। ਮੈਂ ਏਡੀ ਸਾਹਿਬ ਨੂੰ ਕਹਿੰਦੇ, ਮੈਡਮ ਤੁਸੀਂ ਦੱਸੋ ਕੀ ਕਰੀਏ? ਮੈਂ ਕਿਹਾ ਇਹ ਤਾਂ ਐਮਰਜੈਂਸੀ ਹੈ। ਇਸ ਕਰਕੇ ਅਸੀਂ ਤਾਂ ਹੀ ਅਸੀਂ ਸਾਰਾ ਸੋਚਿਆ ਵੀ ਫੋਰਮ ਆਪਾਂ ਇਕੱਠੇ ਕਰਕੇ ਬੈਠ ਕੇ ਕਰੀਏ। ਸਾਨੂੰ ਇੱਕ ਤਾਂ ਐਫੀਸ਼ੀਐਂਟ ਐਡਮਿਨਿਸਟ੍ਰੇਸ਼ਨ ਚਾਹੀਦੀ ਹੈ।
ਉਹਨਾਂ ਦੇ ਸਵਾਲ ਇਸ ਲਈ ਗਾਇਬ ਨੇ ਕਿਉਂਕਿ ਉਹ ਆਪੋਜੀਸ਼ਨ ਨੂੰ ਅਵੋਇਡ ਕਰਦੇ। ਅਸੀਂ ਆਪੋਜੀਸ਼ਨ ਨਹੀਂ ਹੈਗੇ, ਅਸੀਂ ਤਾਂ ਆਪਦੀ ਰਿਕੁਐਸਟ ਉਹਨਾਂ ਅੱਗੇ ਰੱਖਿਆ ਜੀ, ਸਾਡੀ ਬੇਸਿਕ ਰਿਕੁਆਇਰਮੈਂਟਸ ਨੇ। What Sangrur was yesterday, ਤੁਸੀਂ ਪੁਰਾਣੇ ਸੰਗਰੂਰ ਦੀਆਂ ਫੋਟੋਆਂ ਦੇਖੋ, ਉਹਦੇ ਬੜੀ ਸੋਹਣੀ ਆਰਕੀਟੈਕਚਰਲ ਪੁਆਇੰਟ ਆਫ View ਨਾਲ ਬੜੀ ਡਿਵੈਲਪਮੈਂਟ ਸੋਹਣੀ ਸੀ, ਐਂਡ ਟੁਡੇ ਸੰਗਰੂਰ
ਸੰਗਰੂਰ ਆਏ ਜੀ ਐਂਟਰ ਕਰੀਦਾ ਹੈ।
Yesterday and
ਔਰ ਇਹ ਜਿਹੜਾ ਡੰਪ ਖੜੇ ਹੈ ਨਾ ਜੀ, ਇਹ ਸਬਜ਼ੀ ਮੰਡੀ ਹੈ ਨਾਲ ਸਾਡੇ ਉੱਥੇ, ਇਹ ਮੈਂ ਐਨਜੀਟੀ ਨੂੰ ਕੰਪਲੇਂਟ ਕਰਕੇ ਚੁਕਵਾਇਆ ਹੈ। ਇਹ ਕਿਸੇ ਐਡਮਿਨਿਸਟ੍ਰੇਸ਼ਨ ਨੇ ਨਹੀਂ ਕੀਤਾ। ਨਾਲ ਹੀ ਤਾਜ਼ੀਆਂ ਸਬਜ਼ੀਆਂ ਵਿਕਦੀਆਂ, ਨਾਲ ਹੀ ਮਾਡਲ ਸਕੂਲ ਹੈ ਬੱਚਿਆਂ ਦਾ।
ਜੇਈ ਦੀ ਗੱਲ ਕੀਤੀ ਹੈਗੀ ਹੈ ਕਿ ਜੇਈ ਦੇ ਖਿਲਾਫ FIR ਹੋ ਗਈ ਤੇ ਅਰੈਸਟ ਨਹੀਂ ਕੀਤਾ।
ਹਾਂਜੀ।
ਕਿਉਂਕਿ ਐਪਲੀਕੇਸ਼ਨ ਨੂੰ ਦੱਬਣ ਵਾਲੇ ਈਓ ਦੇ ਖਿਲਾਫ ਤੁਸੀਂ ਕੀ ਡਿਮਾਂਡ ਰੱਖਦੇ ਹੋ?
ਹਾਂਜੀ।
ਕਿਉਂਕਿ 2 ਮਹੀਨੇ ਈਓ ਨੇ ਐਪਲੀਕੇਸ਼ਨ ਦੱਬੀ ਰੱਖੀ ਆ ਉਹ ਵਾਲੀ।
ਮੈਂ ਤਾਂ ਕਹਿੰਦੀ ਹਾਂ ਸਾਰਾ ਇਹ ਇੱਥੋਂ ਸਟ੍ਰਿਕਟ ਹੋ ਕੇ ਸੀਐਮ ਸਾਹਿਬ ਪਰਸਨਲ ਇੰਟਰਸਟ ਲੈ ਕੇ ਸਾਨੂੰ ਕਲੀਨ ਗਵਰਨੈਂਸ ਦੇਣ। ਮੈਂ ਜੋ ਮੇਰਾ ਐਕਸਪੀਰੀਅੰਸ ਹੈ, ਜਿਹੜਾ ਅਫਸਰ ਨੇ ਸਹੀ ਕੰਮ ਨਹੀਂ ਕਰਨਾ, ਮੇਰਾ ਫੋਨ ਚੱਕਣਾ ਬੰਦ ਕਰ ਦਿੰਦੇ ਆ। ਮੈਂ ਸਿਰਫ ਇੱਕ ਬੰਦੇ ਇੱਥੇ ਦੇਖੇ ਹੈ ਜਿਹੜੇ ਆਪਣੇ ਐਸਐਸਪੀ ਸਾਹਿਬ ਹੈ ਸ਼੍ਰੀ ਸਰਤਾਜ ਚਹਿਲ। ਜੇ ਮੈਂ ਕਹਾਂ ਜੀ ਆ ਇਨਕਰੋਚਮੈਂਟ ਹੈ ਜਾਂ ਆਹ ਚੀਜ਼ ਇੱਥੇ ਹੋ ਰਹੀ ਹੈ, ਉਹ ਐਕਸ਼ਨ ਸਾਨੂੰ ਰਿਜ਼ਲਟ ਮਿਲਦਾ ਹੈ, ਜੋ ਮੇਰਾ ਐਕਸਪੀਰੀਅੰਸ ਹੈ। ਬਾਕੀ ਚੱਕਦੇ ਨਹੀਂ। ਜੇ ਜੂਨੇ ਕਹਿੰਦੇ ਮੈਡਮ ਡੀਸੀ ਸਾਹਿਬ ਨਾਲ ਗੱਲ ਕਰੋ। ਔਰ ਸਭ ਨੂੰ ਇਹ ਦੱਸਣਾ ਚਾਹੁੰਦੇ ਹਾਂ, ਸਾਡੇ ਟੈਕਸਸ ਨਾਲ ਉਹਨਾਂ ਨੂੰ ਤਨਖਾਹ ਮਿਲਦੀਆਂ, ਇਹ ਕੋਈ ਆਸਾਨ ਨਹੀਂ ਹੈਗਾ।
ਮੈਡਮ, ਤੁਸੀਂ ਫਿਰ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਅਪੋਜ਼ ਕਰ ਲੈਂਦੇ ਹੋ ਕਿ ਤੁਸੀਂ ਅੱਗੇ ਗੱਲਬਾਤ ਕਰ ਰਹੇ ਹੋ।
ਹਾਂ।
ਤੁਹਾਨੂੰ ਲੱਗਦਾ ਕਿ ਆਮ ਲੋਕਾਂ ਦਾ ਕੀ ਹਾਲ ਹੋਊ?
ਉਹ ਆਮ ਲੋਕ ਭਾਈ ਸਾਹਿਬ ਮੇਰੇ ਕੋਲ ਆਉਂਦੇ ਆ।
ਉਹਨਾਂ ਵਾਸਤੇ ਤਾਂ ਰੌਲਾ ਪੈ ਰਿਹਾ।
ਉਹ ਨਹੀਂ, ਉਹ ਕਹਿੰਦੇ
ਤੁਸੀਂ ਇਹ ਸਮਝੋ,
ਆਮ ਲੋਕਾਂ ਦੀ ਕੀ ਸੁਣਵਾਈ?
ਉਹੀ ਤਾਂ ਹੈ, ਆਮ ਲੋਕੀ ਮੇਰੇ ਕੋਲ ਆਉਂਦੇ ਆ, ਇੰਨੇ ਦੁਖੀ ਹੈ। ਉਹ ਕਹਿੰਦੇ ਜੇ ਸਾਡੇ ਬੱਚੇ ਨਹੀਂ ਨਿਕਲ ਸਕਦੇ, ਕਹਿੰਦੇ ਇੱਕ ਮੈਨੂੰ ਸੁਣਨ ਲੱਗਿਆ ਹਰੇੜੀ ਰੋਡ ਕਿਸੇ ਨੇ ਬਜ਼ੁਰਗ ਦੇ ਬਾਹਰ ਲਾਤਾ, ਇਹ ਸੜਕ ਇੰਨੀ ਚੌੜੀ ਹੈ। ਬਲਕਿ ਮੈਂ ਜਿਹੜੇ ਆਪਣੇ ਇੱਥੇ ਲੋਕਲ ਸਿਟੀਜ਼ਨਸ ਉਲੰਘਣਾ ਕਰ ਰਹੇ, ਮੈਂ ਉਹਨਾਂ ਨੂੰ ਵੀ ਅਪੀਲ ਕਰ ਰਹੀ ਹਾਂ, ਅਗਲੇ 10 ਸਾਲਾਂ 'ਚ ਬਹੁਤ ਇੱਥੇ ਕਿਓਸ ਹੋ ਜਾਏਗਾ। ਆਪ ਹੀ ਖੁਦ ਬੰਦ ਕਰਨਾ ਚਾਹੀਦਾ। ਆਪਾਂ ਐਡਮਿਨਿਸਟ੍ਰੇਸ਼ਨ ਨੂੰ ਕਿਉਂ ਕਹਿੰਦੇ ਆ ਪੁੱਠੇ? ਆਪਾਂ ਨਕਸ਼ੇ ਰਿਹਾਇਸ਼ੀ, ਸਾਡੀ ਸੜਕ ਤੇ ਰਿਹਾਇਸ਼ੀ ਨਕਸ਼ੇ ਪਾਸ ਕਰਾ ਕੇ ਦੁਕਾਨਾਂ ਬਣੀਆਂ ਹੋਈਆਂ।
ਤੇ ਤੁਹਾਡੇ ਰਾਹੀਂ ਵੀ ਇਹ ਜਾਗਰੂਕਤੀ ਆਪਣਾ ਆਮ ਜਨਤਾ ਨੂੰ ਆਏਗੀ ਜਦੋਂ ਉਹ ਦੁਬਾਰਾ ਦੁਬਾਰਾ ਪੜ੍ਹਨਗੇ, ਜਦੋਂ ਤੁਸੀਂ
ਹੁਣ ਜੇ ਬਾਜ਼ਾਰ 'ਚ ਇਨਕਰੋਚਮੈਂਟ ਨਹੀਂ ਹੁੰਦੀ, ਆਪਾਂ ਆਮ ਲੰਘ ਜਾਂਦੇ, ਅਸੀਂ ਵੀ ਪੈਦਲ ਜਾਂਦੇ, ਹੁਣ ਜਾਣ ਜੋਗੇ ਨਹੀਂ ਹੈ। ਆਪਣਾ ਤਾਂ ਵੀ ਬਿਹਤਰੀ ਹੈ ਨਾ ਜੀ, ਤੇ ਸਾਡੀ ਤਾਂ ਹੀ ਸੰਗਰੂਰ ਦਾ ਸਿਟੀ ਦਾ ਅੱਗੇ ਕੰਮ ਹੋਊਗਾ। ਤੇ ਸਾਨੂੰ ਕਲੀਨ ਗਵਰਨੈਂਸ ਚਾਹੀਦੀ ਹੈ, ਈਓ ਐਮਸੀ ਦਾ ਚੰਗਾ ਚਾਹੀਦਾ ਹੈ, ਤੇ ਪੀਡਬਲਯੂਡੀ ਵੀ ਕੋਈ ਚੰਗਾ ਬੰਦਾ ਚਾਹੀਦਾ। ਜੇ ਉਹੀ ਅਜੇ ਗਰਗ ਜੀ ਨੇ ਸ਼ਹਿਰ 20 ਪੁਰਾਣੇ ਪਿੱਪਲ ਉਹਨੇ ਕੱਟੇ ਬਗੈਰ ਮਨਜ਼ੂਰੀ ਤੋਂ, ਇਹ ਤੁਹਾਨੂੰ ਵੀ ਪਤਾ ਹੈ, ਜਦੋਂ ਸੜਕਾਂ ਚੌੜੀਆਂ ਹੋ ਰਹੀਆਂ ਸੀ, ਜਿਹੜੀ ਲੋੜ ਨਹੀਂ ਸੀਗੀ। ਸੋ ਸਾਨੂੰ ਇਹੋ ਜਿਹੇ ਅਫਸਰ ਨਹੀਂ ਚਾਹੀਦੇ ਸਾਡੇ ਸ਼ਹਿਰ 'ਚ ਜੀ।